ਸਾਡੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੀ ਵੀਡੀਓ ਨਾ ਦੇਖੋ, ਸਾਡੇ ਤੋਂ ਬਾਈ ਗਾਲਾਂ ਨਿਕਲ ਜਾਂਦੀਆਂ ਨੇ। ਨਾ ਸਾਡੀ ਵੀਡੀਓ ਲਾਈਕ ਕਰੋ, ਨਾ ਕਮੈਂਟ ਕਰੋ, ਨਾ ਸ਼ੇਅਰ ਕਰੋ ਸਾਡੀ ਵੀਡੀਓ। ਸਾਡੀ ਵੀਡੀਓ ਤਾਂ ਸਿਰਫ ਅਸੀਂ ਭਾਈ ਇਕੱਲੇ ਕਾਲੇ ਤੇਲ ਵਾਲੇ ਵਾਸਤੇ ਬਣਾਉਣੇ ਆ।
ਭੈਣ ਦੇ ਲੰਨ ਦੇ ਗੱਡੀ ਜੀ ਵਾਲਿਆਂ ਦੇ ਵੀ ਪੈਸੇ ਦੇ ਕੇ ਆਉਣ ਵਾਲੇ ਸੀਗੇ ਯਾਰ, ਤੇ ਘਰੇ ਵੀ ਪਤਾ ਨਹੀਂ ਕਿੰਨੇ ਪੈਸੇ ਪਏ ਨੇ ਕਿੰਨੇ ਨਾ। ਉਹ ਦੇਖੀਏ। ਇੱਕ ਤਾਂ ਭੈਣ ਦਾ ਲੰਨ ਕਿੰਨੇ ਦਿਨ ਹੋ ਗਏ ਦਾਰੂ ਨੇ ਹੱਡ ਭੰਨੇ ਪਏ ਨੇ। ਤੜਕੇ ਲੱਗ ਜਾਂਦੇ ਸੀ ਪੀਣ ਤੇ ਅੱਜ ਮਸਾਂ ਖਹਿੜਾ ਛੁੱਟਿਆ ਗਾ। 85,000 ਤਾਂ ਰਹਿ ਗਿਆ ਗੱਡੀ ਵਾਲਿਆਂ ਦਾ ਦੇਣਾ। ਤੇ ਦੇਖਦੇ ਆ ਕਿੰਨੇ ਰਹਿ ਗਏ। 2, 3, 4, 5, 6, 8, 9, 10, 15, 17, 18, 20, 22, 24, 26, 28, 35, 36, 38, 41, 40, 42, 43, 44, 47, 48, 49, 50, 52, 55,000 ਕੁ ਰੁਪਈਆ ਤਾਂ ਘਰੇ ਹੈਗਾ। ਕੁਛ ਬਾਣੀਆਂ ਤੋਂ ਫੜ ਲਾਂਗੇ। ਚੱਲ ਗੱਡੀ ਵਾਲਿਆਂ ਦੇ ਤਾਂ ਪੂਰੇ ਕਰਕੇ ਆਈਏ, ਗੱਡੀ ਵਾਲਿਆਂ ਦੇ ਤਾਂ ਦੇ ਕੇ ਆਈਏ ਯਾਰ। ਅੱਜ ਇੱਥੇ ਹੀ ਰੱਖ ਦੇ ਇਹਨਾਂ ਨੂੰ ਤਾਂ ਕੇਰਾਂ, ਗੱਡੀ ਦੇ ਕੇ ਆਈਏ ਅੱਜ ਪੈਸੇ। ਹੁਣ ਦੇਖਦੇ ਆ ਯਾਰ ਕੀ ਬਣਦਾ ਪੈਸੇ ਪੂਸਿਆਂ ਦਾ। ਭੈਣ ਦਾ ਲੰਨਾ ਬਾਣੀਏ ਨੇ ਵੀ ਦੇਣੇ ਨਹੀਂ, ਮੁਸ਼ਕਲ ਆ ਹੁਣ ਤਾਂ। ਚੱਲ ਜਾ ਆਵਾਂਗੇ ਯਾਰ, ਜਾ ਕੇ ਆਵਾਂਗੇ ਅੱਜ। ਘੰਟਾ ਕੁ ਆਰਾਮ ਹੋਰ ਕਰਦੇ ਆ, ਚੱਲ ਕੇ ਆਉਣੇ ਬਸ ਆਥਣੇ ਜੇ ਥੋੜ੍ਹੇ ਟਾਈਮ ਤੀਕਰ। ਤੇ ਪੁੱਛਦੇ ਆ ਜਾ ਕੇ ਵੀ ਭਾਈ ਮੈਨੂੰ 40-45 ਕੁ ਹਜ਼ਾਰ ਹੋਰ ਦੇ ਦੇ ਕੁਛ, ਘਰੇ ਵੀ ਤੈਨੂੰ ਪਤਾ ਲੋੜ ਆ।
ਤੂੜੀ ਤੱਪੇ ਵਾਲਿਆਂ ਦੇ ਦੇਣੇ ਨੇ, ਕਣਕ ਕੁਣਕ ਵੱਢੀ ਸੀ ਵਿਚਾਰੇ ਮਸ਼ੀਨ ਮਸ਼ੂਨ ਵਾਲਿਆਂ ਦੇ, ਉਹਨਾਂ ਦੇ ਵੀ ਦੇਣੇ ਸੀ, ਤੂੜੀ ਬਣਾਈ ਸੀ ਉਹਨਾਂ ਦੇ ਵੀ ਦੇਣੇ ਨੇ ਹਜੇ। ਬਖਤੌਰ ਸਿਆਂ 20,000 ਉਹਨਾਂ ਦਾ ਰਹਿ ਗਿਆ, ਕੋਈ ਕੁਛ ਮਾੜੇ ਮੋਟੇ ਘਰੇ ਰਹਿ ਜਾਣਗੇ। ਇੱਕ ਤਾਂ ਭੈਣ ਦਾ ਲੰਨ ਬੁਖਾਰ ਨਹੀਂ ਖਹਿੜਾ ਛੱਡਦਾ, ਕਿੰਨੇ ਦਿਨ ਹੋ ਗਏ ਦਾਰੂ ਪੀ ਜਾਂਦੇ ਆ, ਉੱਧਰੋਂ ਬੁਖਾਰ ਚੜ੍ਹ ਜਾਂਦਾ ਗਾ, ਔਖਾ ਹੀ ਹੋ ਰਿਹਾ ਕੰਮ। ਚੱਲ ਦੇਖਦੇ ਆਂ ਯਾਰ, ਜਾ ਕੇ ਆਈਏ ਹੁਣ ਤਾਂ।
ਆਹੀ ਨਹੀਂ ਹੈਗਾ ਘਰ ਬਖਤੌਰ ਕਾ ਓਏ?
ਬਖਤੌਰ ਦਾ ਆਹੀ।
ਹੈਂ?
ਰੌਲਾ ਨਾ ਪਾ, ਰੌਲਾ।
ਰੌਲਾ ਨਾ ਪਾ, ਗੇਟ ਆ ਭੇੜ ਦੇ। ਆ ਕੁੱਤਾ ਆ ਭੈਣ ਚੋ, ਇਹ ਕਹਿੰਦਾ ਨਹੀਂ।
ਰੱਖਿਆ।
ਓਏ, ਇਹ ਤਾਂ ਨਹੀਂ ਬੋਲਦਾ।
ਬੌਲਾ ਹੋ ਰਿਹਾ ਗਰਮੀ ਨਾਲ।
ਇਹ ਤਾਂ ਕੀ ਕਹਿਣਾ ਯਾਰ, ਮੁਚਕਦੇ ਨੇ। ਚੱਪਲਾਂ ਨਾ ਖੜਕਾ ਵਾਲੀਆਂ, ਖੜ ਜਾ ਤੂੰ ਹੌਲੀ ਹੌਲੀ। ਹੱਥ 'ਚ ਨਾ ਫੜ ਲਗੇ, ਮੈਂ ਕਿਹੜਾ ਓਏ।
ਹੱਥ 'ਚ ਫੜ ਲੈ।
ਹੈਂ? ਹਾਂ, ਹੱਥ 'ਚ ਕਰ ਲੈ। ਖੜਕਾ ਨਾ ਹੋ ਜੇ ਭੈਣ ਚੋਦ ਦੇ, ਕੰਨ ਉਹਦੇ ਉਹਦੇ ਵਰਗੇ ਨੇ। ਬਾਹਲਾ ਕਿਹੜਾ ਸੁਣਦਾ ਹੁੰਦਾ ਜਾਨਵਰ ਓਏ?
ਹਾਂ ਯਾਰ, ਮੈਨੂੰ ਤਾਂ ਆਪ ਨਹੀਂ ਪਤਾ।
ਚੱਲ ਕਿਹਦੇ ਵਰਗੇ ਮਰਜ਼ੀ ਹੋਣ, ਸੁਣਦਾ ਵਾਹਵਾ ਉਹਨੂੰ ਪਰ ਕਈ ਤਾਂ ਹੋਰ।
ਕੰਨ ਬਹੁਤ ਵੱਡੇ ਭੈਣ ਚੋਦ।
ਨਿਗਾਹ ਸੁਣਨ ਸ਼ਕਤੀ ਬੜੀ ਹੈ।
ਉਹ ਤਾਂ ਡੱਕਿਆ ਪਿਆ ਹੋਊਗਾ। ਡੱਕਿਆ ਪਿਆ ਹੋਊਗਾ ਤਾਂ ਨਾ।
ਹਾਂ, ਚਪੇਣ ਜੀ ਵਾਹਵਾ ਲੱਗ ਸੀ ਨਾ ਤਾਂ ਓਏ।
ਤੇਰਾ ਇਹ ਗੱਲ ਬਹੁਤ ਉੱਡੀ ਹੈ ਤੂੰ।
ਆ ਚੱਪਲਾਂ ਜਿਹੀਆਂ ਤੋਰੀ ਧਰ ਦੇ, ਇੱਥੇ ਬਾਹਰ ਗਈ ਧਰ ਦੇ। ਉੱਥੇ ਕਿਹੜਾ ਇਹਨਾਂ ਦਾ ਅਚਾਰ ਪਾਉਣਾ।
ਜੇ ਮਗਰ ਪੈ ਗਿਆ ਆਪਣੇ।
ਓਏ ਐਂ ਉੱਠਦਾ ਨਹੀਂ, ਉਹ ਤਾਂ ਪਿਆ ਹੋਊਗਾ ਬੋਚਕ ਦੇ।
ਕੀ ਬਲੀ ਰੱਖੀ ਹੋਊ। ਤਿੰਨ ਚਾਰ ਦਿਨ ਹੋ ਗਏ ਪੀ
ਆ ਜਾ, ਆ ਜਾ, ਚੁੱਪ, ਚੁੱਪ। ਲਾ ਦੇ ਗੇਟ। ਕੀ ਫਰੋਲੇਗਾ ਤੂੰ? ਭੈਣ ਚੋਦਾ। ਤੂੰ ਡੂਮਾਂ ਦੀ ਆਪਣੀ ਵਾਲੇ ਕੁੰਡ ਭੈਣ ਚੋਦ ਕਿੱਥੇ ਕਰਵਾ ਰੱਖੀ ਇਹਨਾਂ ਨੇ।
ਕਾਲੀ
ਉਹ ਕਾਂ ਬੱਚੇ ਆ ਭੈਣ ਚੋਦਾ। ਇਹ ਤਾਂ ਭੈਣ ਦਾ ਲੰਨ ਪੂਰਾ ਘਰਾੜੇ ਮਾਰੀ ਜਾਂਦਾ ਵੇ। ਹੈਂ?
ਤਾਂ ਭੁੰਡ ਬੜ ਬੜ ਨਿਕਲੀ ਜਾਂਦੇ ਨੇ।
ਕੀ ਫਰੋਲ ਗਏ, ਕਿੱਥੇ ਪਏ ਹੋ ਸਕਦੇ ਤੇਰੇ ਹਿਸਾਬ ਨਾਲ? ਥੱਲੇ ਕਰੀਏ ਥੱਲੇ। ਸਰਾਣੇ ਥੱਲੇ ਹੋ ਸਕਦੇ, ਸਰਾਣੇ ਥੱਲੇ। ਬੁੰਡ ਕੇ ਮਰੂ ਡੂਮਾਂ ਦੇ। ਉੱਧਰ ਤਾਂ ਰਹਿਣ ਦੇ, ਉੱਥੇ ਨਾ ਖੜੇ, ਇੱਥੇ ਦੇਖ।
ਬੜਾ ਮਹਿੰਗਾ ਲਾਉਂਦਾ।
ਸੈਂਟ ਦੂਜਾ ਲਾਉਂਦਾ ਨਾ ਭੈਣ ਚੋਦ, ਦੂਜਾ ਮੁੰਡਿਆਂ ਖੁੰਡਿਆਂ ਨੂੰ ਸੈਂਟ ਲਾਉਂਦਾ।
ਭੈਣ ਚੋਦ ਬੁੰਡ ਚੁੰਗਲਾਂ ਦੀ ਇਹਨਾਂ ਦੀ ਤੇ ਫਰਾੜੀ ਬਾਬਾ ਮਾਰਦਾ ਵਾ। ਉਹ ਇਹਦਾ ਉੱਠਣ ਦਾ ਟਾਈਮ ਹੋ ਰਿਹਾ, ਮੈਂ ਤਾਂ ਕਹਿੰਦਾ ਚੱਲਦੇ ਆਂ, ਕੱਲ ਨੂੰ ਦੁਬਾਰੇ ਆ ਜਾਂਗੇ।
ਛਾਪੇ ਹੋਰ ਮਾਰਦੇ।
ਉਹ ਬਸ ਹੁਣ ਛਾਪੇ ਇੱਥੇ ਕਿੱਥੇ ਮਾਰਾਂਗੇ, ਤਾਂ ਐ ਨੀ ਪਤਾ ਨਿੱਕਰ ਚ ਪਾਈ ਪਿਆ ਹੋਵੇ, ਇਹੋ ਜਿਹਾ ਬੰਦਾ ਹੀ ਹੈ। ਹੋਰ ਹੁਣ ਉਹ ਆ ਜਾ, ਚੱਲਦੇ ਆਂ, ਬਾਅਦ ਚੋਂ ਆਊਗਾ ਭੈਣ ਚੋਦ। ਇਹ ਫਸ ਗਏ ਨਾ ਇਹਨੂੰ ਆਪਣੇ ਕੋਲ, ਬਹੁਤ ਬੜੀ ਕੁੱਟੂ ਆਪਣੀ, ਰਗੜੇ ਜਾਵਾਂਗੇ ਜਮੀ। ਚੱਲ ਚੱਲ ਭੈਣ ਚੋਦ ਟੱਪਲਾ ਭੈਣ ਦਾ ਯਾਰ, ਆ ਜਾ। ਚੋਦਾ ਰੌਲਾ ਘੱਟ ਪਾ ਮਾੜਾ ਜਿਹਾ। ਭੈਣ ਚੋ ਕੁਛ ਵੀ ਨਹੀਂ ਮਿਲਿਆ, ਪਤਾ ਨਹੀਂ ਯਾਰ ਕਿੱਥੇ ਲੁਕੋ ਲਕੂ ਲਏ ਹਨਾ ਯਾਰ।
ਭੈਣ ਦੇ ਲੰਨੇ ਨੇ ਲੰਨ ਨਾਲ ਬੰਨੇ ਰੱਖੇ ਨੇ।
ਤੇ ਪਤਾ ਹੀ ਨਹੀਂ ਕਿੱਧਰ ਗੋਲ ਹੀ ਕਰਤੇ ਪੈਸੇ ਤੇ। ਮੇਰੇ ਵਾਲੇ ਪਿਓ ਨੂੰ ਕਹੀ ਜਾਂਦਾ ਸੀ ਨਾਲੇ ਵੀ ਆਇਆ ਵੀ ਆਪਾਂ ਮੱਘਰਾ ਉਹ ਲੈ ਕੇ ਆਉਣੀ ਆ ਓਏ, ਗੱਡੀ ਲੈ ਕੇ ਆਉਣੀ ਆ। ਹੋਰ ਉਹਨੂੰ ਕਹੀ ਜਾਂਦਾ ਸੀ ਮੇਰੇ ਵਾਲੇ ਪਿਓੜੇ ਨੂੰ, ਕਹਿੰਦਾ ਗੱਡੀ ਲੈ ਕੇ ਆਉਣੀ ਆ। ਉੱਠ ਖੜਿਆ ਮੈਂ ਤਾਂ ਆ ਭੈਣ ਚੋਦ ਫਰਾੜੇ ਵੀ ਤਾਂ ਮਾਰਨਾ। ਗਲੀ 'ਚ ਵੀ ਨੀ ਕੋਈ ਦੇਖ ਲੇ ਵੀ ਇਹਨਾਂ ਦੇ ਘਰੇ ਕੀ ਕਰਦੇ ਸੀ ਇਹੋ ਜਿਹੇ ਵੇਲੇ ਭੈਣ ਚੋਦ। ਉਹ ਦੇਖ ਮਾੜਾ ਜਿਹਾ, ਗਲੀ ਵਾਲੇ ਵੀ ਲੋਕ ਦੱਸ ਐਂ ਤਾਂ ਦੱਸ ਦੇਣ। ਚੱਲ ਖੜਕਾ ਨਾ ਕਰਾਂ। ਉਹ ਭੈਣ ਚੋਦ ਗੇਟ ਵਿੱਚ ਦੀ ਆਏ ਸੀ ਨਾ, ਉਦੋਂ ਤਾਂ ਨਹੀਂ ਬਣੀ ਗੱਲ ਆਪਣੀ। ਕਿੰਨਾ ਕੁ ਹੋਇਆ ਉਹ ਆਪਣਾ? ਅੱਧਾ ਕੁ ਘੰਟਾ ਹੀ ਹੋਇਆ ਆਇਆਂ ਨੂੰ।
ਹੋ ਗਿਆ, ਵਾਹਵਾ ਟਾਈਮ ਹੋ ਗਿਆ।
ਘੰਟਾ ਕੁ ਹੋ ਗਿਆ ਪਹਿਲਾਂ ਆਇਆਂ ਨੂੰ।
ਹਾਂ।
ਹੈਂ?
ਘੰਟਾ ਹੋ ਗਿਆ ਹੁਣ ਤਾਂ।
ਹਲੇ ਤਾਂ ਸੁੱਤਾ ਹੀ ਪਿਆ ਹੋਊਗਾ ਉਹ, ਪੇਗ ਲਾ ਕੇ ਦੁਬਾਰੇ ਸੌਂ ਗਿਆ ਹੋਊ ਮੈਨੂੰ ਤਾਂ ਲੱਗਦਾ।
ਹਾਂ, ਬੰਦਾ ਹੋਰ ਹੀ ਹਿਸਾਬ ਦਾ ਉਹ, ਪੀਂਦਾ ਬਾਹਲੀ ਆ।
ਆਪਾਂ ਨੂੰ ਮਿਲੂਗੀ ਪੱਕਾ। ਹੁਣ ਆਪਾਂ ਉਹ ਪਰਾਂ ਵਾਲਾ ਦਰਵਾਜ਼ਾ ਫਰੋਲ ਲਾਂਗੇ, ਉਹ ਜਿਹੜਾ ਆਪਣਾ ਰਹਿ ਗਿਆ ਸੀ ਨਾ, ਆਏ ਭੱਜਿਆ। ਹੌਲੀ ਹੌਲੀ ਤੁਰੀਂ, ਪਰ ਬੋਲੀਂ ਨਾ ਬਾਹਲਾ, ਪਤਾ ਲੱਗ ਜੂ ਭੈਣ ਚੋ ਕੰਨ।
ਬੜਾ ਤੇਜ਼ ਬੰਦਾ ਹੈ।
ਪਾਸਾ ਵੀ ਨਹੀਂ ਲਿਆ ਨਾ ਭੈਣ ਚੋ ਯਾਰ।
ਉਹੀ ਕੰਮ।
ਹੋਰ?
ਮਰੀ ਕੁਕੜੀ ਵਾਂਗੂ ਤਾਂ।
ਹੋਰ, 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 ਹੋਰ। ਬੰਦਾ ਖਤਰਨਾਕ ਹੀ ਹੈ ਇਹ। ਓਏ ਉਧਰਲਾ ਦਰਵਾਜ਼ਾ ਫਰੋਲ ਯਾਰ, ਮੈਨੂੰ ਤਾਂ ਸ਼ੱਕ ਉਹਦੇ 'ਚ ਹੀ ਲੱਗਦਾ ਗਾ। ਕੱਢ ਕੇ ਲੈ, ਦੇਖ ਕੇ ਆ ਬੋਝ ਕੇ ਜਾ ਕੇ। ਬਣ ਗਈ ਗੱਲ ਕੋਈ?
ਚੋਦਾ। ਵਧੀਆ ਭੈਣ ਚੋਦ ਮੈਂ ਚਿਕਨ ਚੁਕਨ ਖਾਵਾਂਗੇ।
ਚੱਲ ਭੈਣ ਚੋਦ ਗੱਲ ਹੀ ਬਣ ਗਈ, ਚੁੱਪ ਚੁੱਪ ਚੁੱਪ। ਭੈਣ ਚੋਦਾ ਲੋਅਰ ਵੀ ਮੇਰੀ ਤੇ ਦੂਜੀ ਉਹਦੇ ਨਾਲ ਹੀ ਕਾਗਜ਼ ਚੁਗਣੇ ਵਾਲੀ ਲੋਅਰ ਆ ਮੇਰੀ।
ਕੋਈ ਨਾ, ਸਹੀ ਕਾਗਜ਼ ਚੁਗਣੇ ਨੂੰ ਆਪਾਂ ਭੈਣ ਦਾ ਲੰਨਾ, ਕੋਈ ਨਾ।
ਉਹ ਦੂਜੀ
ਇੱਥੇ ਘਰ ਦੇ ਬੰਦੇ ਤੋਂ ਡਾਕਾ ਮਾਰ ਲਿਆ, ਆਪਾਂ ਨੂੰ ਕੀ ਹੋਊ।
ਸਹੀ ਗੱਲ।
ਸਰੀਰ ਦੇ ਤਾਂ ਪੰਜ।
ਪੈਸੇ ਬਹੁਤ ਇਹਦੇ ਕੋਲੇ, ਸ਼ੋਅ ਆਫ ਨਹੀਂ ਕਰਦਾ ਭੈਣ ਚੋ, ਬੰਦਾ ਬਹੁਤ। ਹੋਰ ਭੈਣ ਚੋਦਾ ਗੱਲ ਬਣ ਗਈ, ਚਿਕਨ ਚੁਕਨ ਖਾਵਾਂਗੇ ਤਾਂ ਵਾਹਵਾ ਦਿਨ ਭੈਣ ਚੋਦ ਦੇ
ਕੋਲ ਬਹੁਤ ਨਾਲ ਇੱਥੇ ਹੈਗੀ ਕਿੰਨੀ ਨਹੀਂ ਦਿੰਦਾ, ਇੱਥੇ ਬਾਹਰ ਆਉਂਦਾ ਤਾਂ ਬੋਲਦਾ ਤਾਂ ਬਹੁਤ ਵੱਡਾ।
ਪੈਸੇ ਦਾ ਭੈਣ ਦੀ ਵੀ ਕੰਮ ਹੈਗੇ ਨੇ। ਆ ਜਾ ਬਸ, ਆ ਜਾ।
ਉਹਦੇ ਭੈਣ ਦਾ ਨਹੀਂ ਮੈਂ
ਹੱਥ ਲਾ ਕੇ ਦੇਖ ਲਾ ਮਾੜੇ ਜਿਹੇ। ਟੱਪ ਲਾ ਭੈਣ ਚੋਦ।
ਪਹਿਲੀ ਵਾਰ ਦੇਖਿਆ।
ਹੋਰ ਮੈਂ ਤਾਂ
ਆਹੋ, ਯਾਰ ਨੀਂਦਾਂ ਨੂੰਦਾਂ ਬੜੀਆਂ ਆਈਆਂ ਸੀ। ਉਹਨਾਂ ਨੂੰ ਤਾਂ ਫੋਨ ਲਾ ਲਈਏ ਗੱਡੀ ਵਾਲਿਆਂ ਨੂੰ ਯਾਰ, ਉਹਨਾਂ ਦੇ ਤਾਂ ਪੈਸੇ ਵਿਚਾਰਿਆਂ ਦੇ ਦੇਈਏ, ਲਿਆ ਕੇ ਘਰੇ ਧਰੇ ਪਏ ਨੇ। ਉਹਨਾਂ ਦਾ ਭਾਰ ਹੌਲਾ ਹੋਊਗਾ। ਉਹਨੂੰ ਕਹਿ ਦਿੰਦੇ ਆ ਕਿ ਤੂੰ ਲੈ ਜਾ 55,000 ਰੁਪਇਆ ਕੋਲੇ, ਉਹ ਲੈ ਜਾ, ਦੂਜੇ ਫੇਰ ਲੈ ਜੀਂ।